ਹਾਂਜੀ, ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਅਨੁਰੀਤ ਕੌਰ, ਹੀਰੋ ਖੁਰਦ ਦੀ ਧੀ ਹੈ, ਜਿਨੇ ਕਾਮਰਸ ਸਟਰੀਮ ਦੇ ਵਿੱਚ ਜ਼ਿਲ੍ਹੇ ਸੰਗਰੂਰ ਦੇ ਵਿੱਚੋਂ ਪਹਿਲਾ ਨੰਬਰ ਪ੍ਰਾਪਤ ਕੀਤਾ ਹੈ। ਸੋ ਬੇਟਾ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੁਸੀਂ ਆਪਣੀ ਪੜ੍ਹਾਈ ਬਾਰੇ ਦੱਸੋ।
ਮੇਰਾ ਨਾਮ ਅਨੁਰੀਤ ਕੌਰ ਹੈ। ਮੇਰਾ ਪਿੰਡ ਹੀਰੋ ਖੁਰਦ, ਜ਼ਿਲ੍ਹਾ ਮਾਨਸਾ ਹੈ। ਮੈਂ ਸ਼ਹੀਦ ਊਧਮ ਸਿੰਘ ਅਕੈਡਮੀ ਸਤੌਜ ਤੋਂ ਆਪਣੀ ਸਾਰੀ ਵਿੱਦਿਆ ਹਾਸਲ ਕੀਤੀ ਹੈ। ਬਾਰ੍ਹਵੀਂ ਜਮਾਤ ਵਿੱਚ ਮੇਰੇ ਕਾਮਰਸ ਸਟਰੀਮ ਵਿੱਚ ਸਤਾਨਵੇਂ ਪੁਆਇੰਟ ਚਾਰ ਫੀਸਦੀ ਅੰਕ ਰਹੇ ਅਤੇ ਮੈਂ ਸੰਗਰੂਰ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਇਸ ਲਈ ਮੈਂ ਆਪਣੇ ਮਾਤਾ ਪਿਤਾ, ਅਧਿਆਪਕ ਅਤੇ ਸਕੂਲ ਪ੍ਰਬੰਧਕ ਦਾ ਦਿਲੋਂ ਧੰਨਵਾਦ ਕਰਦੀ ਹਾਂ। ਇਹ ਸਭ ਉਹਨਾਂ ਦੀ ਮਿਹਨਤ ਸਦਕਾ ਹੀ ਹੋਇਆ ਹੈ।
ਬੇਟਾ, ਤੁਸੀਂ ਕੋਈ ਇਸ ਵਾਸਤੇ ਟਿਊਸ਼ਨ ਵਗੈਰਾ ਲਈ?
ਨਹੀਂ, ਮੈਂ ਕੋਈ ਵੀ ਟਿਊਸ਼ਨ ਨਹੀਂ ਲਈ। ਮੈਂ ਆਪਣੀ ਸਾਰੀ ਜਿਹੜੀ ਵਿੱਦਿਆ ਹੈ, ਉਹ ਆਪਣੇ ਸਕੂਲ ਦੇ ਅਧਿਆਪਕਾਂ ਤੋਂ ਹੀ ਹਾਸਲ ਕੀਤੀ ਹੈ ਅਤੇ ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਮੇਰੇ ਇੰਨੇ ਨੰਬਰ ਆਏ ਹਨ।
ਤੁਹਾਡਾ ਭਵਿੱਖ ਦਾ ਪਲਾਨ ਕੀ ਹੈ?
ਮੈਂ ਬੀਕੌਮ ਕਰਕੇ ਅੱਗੇ ਬੈਂਕ ਜਾਂ ਇਨਕਮ ਟੈਕਸ ਡਿਪਾਰਟਮੈਂਟ ਵਿੱਚ ਜਾਣਾ ਚਾਹੁੰਦੀ ਹਾਂ।
ਜੀ, ਤੁਹਾਡੀ ਬੇਟੀ ਨੇ ਜ਼ਿਲ੍ਹੇ ਸੰਗਰੂਰ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਤੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਇਸ ਗੱਲ 'ਤੇ ਮੈਨੂੰ ਬਹੁਤ ਮਾਣ ਮਹਿਸੂਸ ਹੈ ਜੀ ਕਿ ਮੇਰੀ ਬੱਚੀ ਨੇ ਕੋਈ ਵੀ ਬਗੈਰ ਟਿਊਸ਼ਨ ਲਏ ਤੋਂ ਆਪਣੇ ਸਕੂਲ ਦੇ ਸਟਾਫ ਤੋਂ ਪੂਰੀ ਪੜ੍ਹਾਈ ਕੀਤੀ ਕੀਤੀ ਹੈ, ਜਿਸ ਦਾ ਮੈਂ ਸਾਰੇ ਸਕੂਲ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਆਪਣੀ ਬੱਚੀ ਨੂੰ ਵੀ ਸ਼ੁਕਰ ਅਦਾ ਕਰਦਾ ਹਾਂ ਜੀ।
ਤੁਹਾਨੂੰ ਕਿਵੇਂ ਲੱਗਦਾ ਵੀ ਲੜਕੀਆਂ ਵੀ ਅੱਜ ਕੱਲ੍ਹ ਲੜਕਿਆਂ ਤੋਂ ਕਿਸੇ ਗੱਲੋਂ ਘੱਟ ਨਹੀਂ?
ਨਹੀਂ, ਇਸ ਗੱਲ ਦਾ ਕੋਈ ਸ਼ੱਕ ਨਹੀਂ ਜੀ ਵੀ ਲੜਕੀਆਂ ਵੀ ਬੱਚਿਆਂ ਤੋਂ ਘੱਟ ਨਹੀਂ ਹੈ। ਮੇਰੀ ਲੜਕੀ ਨੇ ਬਹੁਤ ਸੋਹਣੀ ਪੜ੍ਹਾਈ ਕਰਕੇ ਜੀ ਆਪਣਾ ਭਵਿੱਖ ਬਣਾਇਆ ਹੈ ਅਤੇ ਅੱਗੇ ਤੋਂ ਵੀ ਬਣਵਾਏਗੀ।
ਹਾਂਜੀ ਮੈਡਮ ਜੀ, ਤੁਹਾਡੇ ਸਕੂਲ ਦੀ ਬੱਚੀ ਅਨੁਰੀਤ ਕੌਰ, ਜਿਹਨੇ ਕਾਮਰਸ ਸਟਰੀਮ ਦੇ ਵਿੱਚ ਜ਼ਿਲ੍ਹੇ ਸੰਗਰੂਰ ਦੇ ਵਿੱਚੋਂ ਟੌਪ ਕੀਤਾ ਹੈ, ਉਸ ਦੀਆਂ ਪਹਿਲਾਂ ਦੀਆਂ ਪ੍ਰਾਪਤੀਆਂ ਵੀ ਸਾਨੂੰ ਦੱਸੋ।
ਹਾਂਜੀ ਹਾਂਜੀ। ਇਹ ਬੱਚਾ ਸ਼ੁਰੂ ਤੋਂ ਹੀ ਸਾਡੇ ਸਕੂਲ ਦੇ ਵਿੱਚ ਪੜ੍ਹ ਰਿਹਾ ਅਤੇ ਛੋਟੇ ਹੁੰਦਿਆਂ ਤੋਂ ਹੀ ਬੱਚੀ ਬਹੁਤ ਸਿੰਸੀਅਰ ਹੈ। ਸਿਰਫ ਉਸਦਾ ਪੜ੍ਹਾਈ 'ਤੇ ਹੀ ਫੋਕਸ ਹੈ। ਹੋਰ ਕੋ ਕਰਿਕੂਲਰ ਐਕਟੀਵਿਟੀਜ਼ ਜਿਵੇਂ ਡਿਬੇਟ ਹੋ ਗਈਆਂ, ਗੇਮਸ ਹੋ ਗਈਆਂ, ਉਹਨਾਂ ਦੇ ਵਿੱਚ ਵੀ ਐਕਟਿਵਲੀ ਪਾਰਟੀਸਪੇਟ ਕਰਦੀ ਰਹੀ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਕਦੇ ਵੀ ਇਸ ਦੀ ਕੋਈ ਇਨਡਿਸਿਪਲਿਨ ਨਾਲ ਰਿਲੇਟਡ ਕੁਛ ਵੀ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਹੈ ਬੱਚੇ ਦੀ। ਸਿਰਫ ਉਸਦਾ ਫੋਕਸ ਇਹੀ ਸੀ ਕਿ ਮੈਂ ਆਪਣਾ ਟਾਰਗੇਟ ਅਚੀਵ ਕਰਨਾ। ਟੈਂਥ ਕਲਾਸ ਦੇ ਵਿੱਚ ਵੀ ਇਸ ਬੱਚੇ ਨੇ ਹਾਈਐਸਟ ਮਾਰਕਸ ਲੈ ਕੇ ਸਾਨੂੰ ਪ੍ਰਾਊਡ ਫੀਲ ਕਰਵਾਇਆ। ਹੁਣ ਵੀ ਇਹ ਬੱਚੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ ਕਾਮਰਸ ਸਟਰੀਮ ਦੇ ਵਿੱਚ ਟੌਪ ਕੀਤਾ, ਸਤਾਨਵੇਂ ਪੁਆਇੰਟ ਚਾਰ ਪਰਸੈਂਟ ਮਾਰਕਸ ਲੈ ਕੇ ਇਸ ਬੱਚੀ ਨੇ ਸਾਡਾ ਬਹੁਤ ਬਹੁਤ ਮਾਣ ਵਧਾਇਆ। ਸਭ ਤੋਂ ਇੱਕ ਵੱਡੀ ਗੱਲ ਇਹ ਹੈ ਕਿ ਇਸ ਬੱਚੇ ਨੇ ਸਿਰਫ ਜਿਹੜੀ ਸਕੂਲ ਦੀ ਸਟੱਡੀ ਆ, ਉਸੇ ਦੇ ਉੱਤੇ ਹੀ ਧਿਆਨ ਦਿੱਤਾ, ਕਿਸੇ ਵੀ ਤਰ੍ਹਾਂ ਦੀ ਬਾਹਰੋਂ ਕੋਈ ਵੀ ਕੋਚਿੰਗ ਨਹੀਂ ਲਈ ਅਤੇ ਜੋ ਵੀ ਉਸਦਾ ਰੂਟੀਨ ਦਾ ਵਰਕ ਸੀ, ਉਹ ਡੇਲੀ ਹੀ ਕੰਪਲੀਟ ਕਰਦੀ ਔਰ ਜੋ ਵੀ ਉਸਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਆ ਕੇ ਆਪਣੇ ਟੀਚਰਸ ਦੇ ਨਾਲ ਸਾਂਝਾ ਕਰਦੀ ਸੀ।